ਸੰਦੀਪ, ਸੰਦੀਪ।
ਹਾਂਜੀ ਮੰਮੀ।
ਉਹ ਚਾਹ ਬਣੀ ਆ?
ਹਾਂਜੀ, ਬਣ ਗਈ ਜੇ।
ਲਿਆ ਫਿਰ ਘੁੱਟ।
ਲਿਆਉਣੀ। ਆਹ ਲਓ ਮੰਮੀ ਚਾਹ।
ਲੈ ਆਈ ਆ?
ਹਾਂਜੀ।
ਤੇ ਤੂੰ ਵੀ ਪੀ ਲੈਣੀ ਸੀ।
ਮੈਂ ਪੀਣੀ, ਬਸ ਥੋੜਾ ਜਿਹਾ ਕੰਮ ਰਹਿ ਗਿਆ, ਮੈਂ ਕਰਕੇ ਪੀਣੀ ਆ। ਕਰ ਲਿਆ ਤੁਸੀਂ ਪਾਠ?
ਹਾਂ, ਕਰ ਲਿਆ।
ਮੰਮੀ, ਇੱਕ ਗੱਲ ਕਰਾਂ ਤੁਹਾਡੇ ਨਾਲ?
ਕਰ, ਕਿਹੜੀ ਕਰਨੀ ਆ?
ਇੰਨਾ ਤੁਸੀਂ ਰੱਬ ਦਾ ਨਾਂ ਲੈਂਦੇ ਜੇ, ਇੰਨੀ ਪਾਠ ਪੂਜਾ ਕਰਦੇ ਜੇ, ਫਿਰ ਵੀ 7 ਸਾਲ ਹੋ ਗਏ ਸਾਡੇ ਵਿਆਹ ਨੂੰ ਤੇ ਰੱਬ ਨੇ ਸਾਡੀ ਸੁਣੀ ਤੇ ਹੈ ਨਹੀਂ ਆ, ਤੇ ਤੁਸੀਂ ਕਿਉਂ ਇੰਨਾ ਰੱਬ ਦਾ ਨਾਂ ਲੈਂਦੇ ਜੇ?
ਪੁੱਤ, ਰੱਬ ਦਾ ਨਾਂ ਥੋੜੀ ਲੈਣਾ ਛੱਡ ਦਈਦਾ ਵਾ। ਵਿਸ਼ਵਾਸ ਵਾ ਮੈਨੂੰ ਮਹਾਰਾਜ ਤੇ, ਦਊਗਾ ਮਹਾਰਾਜ। ਪੁੱਤ ਨਹੀਂ ਤੇ ਧੀ ਤੇ ਦਊਗਾ ਹੀ ਨਾ।
ਪਰ ਤੁਹਾਡੇ ਸਾਹਮਣੇ ਆ, ਮੇਰਾ ਤੇ ਵਿਸ਼ਵਾਸ ਜਿਹਾ ਟੁੱਟ ਗਿਆ, ਮੈਨੂੰ ਤੇ ਨਹੀਂ ਹੁਣ ਯਕੀਨ ਰਹਿ ਗਿਆ ਰੱਬ ਤੇ।
ਨਹੀਂ, ਯਕੀਨ ਨਹੀਂ ਤੋੜੀਦਾ ਹੁੰਦਾ ਆਪਣਾ, ਯਕੀਨ ਤੂੰ ਰੱਖ, ਮਹਾਰਾਜ ਨੇ ਦੇਣਾ ਵਾ ਸਭ ਕੁਝ। ਵੇਖ, ਆਪਣੇ ਘਰ ਹੈਗਾ ਵਾ, ਇੱਕ ਬੱਚੇ ਦੀ ਗੱਲ ਵਾ, ਉਹ ਵੀ ਮਹਾਰਾਜ ਨੇ ਦੇ ਦੇਣਾ ਵਾ। ਇੰਨਾ ਨਾ ਤੂੰ ਮਨ ਹੌਲਾ ਕਰਿਆ ਕਰ, ਜੇ ਮਨ ਹੌਲਾ ਕਰੇਂਗੀ ਤੇ ਫਿਰ ਟਾਈਮ ਦਾ ਲੰਘਣਾ ਵਾ ਘਰ। ਕੋਈ ਨਹੀਂ, ਮਹਾਰਾਜ ਨੇ ਦੇਣਾ ਹੀ ਦੇਣਾ ਵਾ।
ਉਹ ਤੇ ਤੁਹਾਡੀ ਗੱਲ ਠੀਕ ਹੈ, ਮੈਂ ਮੰਨਦੀ ਆ, ਪਰ ਪਤਾ ਨਹੀਂ ਕਿਉਂ ਮੈਨੂੰ ਇੰਝ ਲੱਗਦਾ ਵਾ ਵੀ ਜਿਵੇਂ ਬੜਾ ਹੀ ਟਾਈਮ ਹੋ ਗਿਆ।
ਵਿੱਚੇ ਤੇ ਚੱਲ ਹੁੰਦਾ ਹੀ ਆ, ਹੋ ਹੀ ਜਾਂਦਾ ਵਾ, ਕੋਈ ਨਹੀਂ, ਇੰਨਾ ਨਹੀਂ ਦਿਲ ਹੌਲਾ ਕਰਨਾ। ਅੱਜ ਹਾਂ ਗੱਲ ਕੀਤੀ ਹੋ ਨਾ ਤੇ ਮੁੜ ਕੇ ਨਾ ਗੱਲ ਕਰੀ। ਜੇ ਤੂੰ ਇਦਾਂ ਕਰਦੀ ਆ ਤੇ ਫਿਰ ਮੈਨੂੰ ਵੀ ਬੜਾ ਹੁੰਦਾ ਹੋਰ ਤਰ੍ਹਾਂ ਵੀ ਇਹਦੇ ਮਨ 'ਚ ਪਤਾ ਨਹੀਂ ਕੀ ਆਉਂਦੀ ਹੋਣੀ ਆ, ਤੇ ਮਹਾਰਾਜ ਤੇ ਵਿਸ਼ਵਾਸ ਮੈਨੂੰ ਤੇ ਹੈਗਾ ਹੀ ਉਹ।
ਉਂਝ ਇੱਕ ਗੱਲ ਹੈਗੀ ਜੇ, ਇੱਕ ਆਹ ਤੁਹਾਡਾ ਯਕੀਨ ਜਿਹੜਾ ਵਾ ਆ, ਇਹੋ ਮੈਨੂੰ ਤੋਰੀ ਰੱਖਦਾ ਵਾ।
ਹਾਂ।
ਉਦਾਂ ਵੈਸੇ ਮੇਰਾ ਤੇ ਆ ਹੁਣ ਮਾਸਾ ਮਨ ਨਹੀਂ ਟਿਕਦਾ। ਬਸ ਆ ਤੁਸੀਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਇੰਨਾ ਰੱਬ ਤੇ ਯਕੀਨ ਕਰਕੇ ਬੈਠੇ ਜੇ। ਤੁਹਾਡੀਆਂ ਗੱਲਾਂ ਜਿਹੜੀਆਂ, ਤੁਹਾਡਾ ਹੌਸਲਾ ਮੈਨੂੰ ਹੌਸਲਾ ਦੇ ਛੱਡਦਾ ਵਾ। ਉਦਾਂ ਸੱਚ ਪੁੱਛੋ ਵਾ ਤੇ ਮੈਂ ਹੁਣ ਆ ਮੈਨੂੰ ਫਿਕਰ ਜੀ ਹੁੰਦੀ ਆ, ਰਾਤ ਦਿਨ ਫਿਕਰ ਜੀ ਰਹਿਣ ਲੱਗ ਪਈ ਹੁਣ ਮੈਨੂੰ।
ਉਹ ਕੋਈ ਨਹੀਂ, ਆਪੇ ਪੁੱਤ ਮਹਾਰਾਜ ਨੇ ਦੇਣਾ ਵਾ, ਉਹਦੇ ਤੇ ਵਿਸ਼ਵਾਸ ਚਾਹੀਦਾ ਵਾ। ਕੋਈ ਗੱਲ ਨਹੀਂ, ਹੋਰ ਵੇਖੀ ਜੇ ਜਿੱਥੇ ਇੰਨਾ ਟਾਈਮ ਲੰਘ ਗਿਆ, ਸਾਨੂੰ ਸਿਆ ਸਾਲ ਤੇ ਦੇ ਹੀ ਦੇਣਾ ਮਹਾਰਾਜ ਨੇ। ਕੋਈ ਗੱਲ ਨਹੀਂ, ਇੰਨਾ ਨਹੀਂ ਫਿਕਰ ਕਰੀਦਾ।
ਚਲੋ ਠੀਕ ਹੈ, ਕੋਈ ਨਹੀਂ।
ਚੱਲ ਤੂੰ ਉੱਠ, ਚਾਹ ਪੀ।
ਚਲੋ ਕੋਈ ਨਹੀਂ, ਤੁਸੀਂ ਪੀ ਲਓ ਚਾਹ, ਮੈਂ ਕਰਕੇ ਕੰਮ ਬਾਹਰੋਂ ਸਫਾਈ ਕਰ ਆਵਾਂ, ਝਾੜੂ ਝੂੜੂ ਲਾ ਕੇ ਫਿਰ ਮੈਂ ਪੀਣੀ, ਤੁਸੀਂ ਪੀਓ।
ਰਵਿੰਦਰ ਕਿੱਥੋਂ ਆਇਆ?
ਕੋਈ ਨਹੀਂ, ਬਾਹਰ ਖਲੋਤੇ ਆ ਮੁੰਡਿਆਂ ਕੋਲ।
ਕਿਹੜੇ ਮੁੰਡਾ?
ਉਹ ਇੱਥੇ ਇਕੱਠੇ ਹੀ ਹੋਏ ਸੀ ਘਰਾਂ ਆਪਣੇ ਡੇਰੇ ਡੂਰਿਆਂ ਵਾਲੇ ਜੀ।
ਅੱਛਾ ਅੱਛਾ, ਠੀਕ ਆ।
ਆ ਮੋੜ ਤੇ ਖਲੋਤੇ ਸਾਰੇ ਜਾਣੇ ਤੇ ਮੈਂ ਵੀ ਖਲੋ ਗਿਆ, ਉਹਨਾਂ ਮੈਨੂੰ ਆਵਾਜ਼ ਮਾਰ ਲਈ। ਉਦਾਂ ਹੀ ਘਰ ਦੀਆਂ ਗੱਲਾਂ ਬਾਤਾਂ ਡਏ ਹਾਂ ਕਰਨ।
ਤੇ ਮੇਰੀ ਗੱਲ ਸੁਣ, ਹਰਦੀਪ ਨੂੰ ਕੋਈ ਗੱਲ ਤਾਂ ਨਹੀਂ ਕਹੀ ਤੂੰ?
ਹਾਂ, ਨਹੀਂ, ਮੈਂ ਤਾਂ ਨਹੀਂ ਕੋਈ ਵੀ ਆਖਿਆ ਉਹਨੂੰ।
ਨਾ ਅੱਜ ਬੜਾ ਹੀ ਉਹਨੇ ਮਨ ਜਿਹਾ ਹੌਲਾ ਕੀਤਾ ਮੇਰੇ ਕੋਲ ਆ ਕੇ। ਅੱਗੇ ਕਦੀ ਨਹੀਂ ਮੈਨੂੰ ਉਹਨੇ ਇਹੋ ਜਿਹੀ ਗੱਲ ਆਖੀ ਅੱਜ।
ਨਾ ਨਾ, ਮੈਂ ਨਹੀਂ ਕੋਈ ਉਹਦੇ ਨਾਲ ਗੱਲ ਕੀਤੀ। ਗੱਲ ਕੀ ਹੋਈ ਹੈ? ਕੋਈ ਉਹ ਆਖਿਆ ਤੁਹਾਨੂੰ ਉਹਨੇ?
ਨਹੀਂ, ਇਹੋ ਹੀ ਕਹਿਣ ਡਈ ਸੀ, ਹੋਰ ਤਾਂ ਕੋਈ ਗੱਲ ਨਹੀਂ, ਇਹੋ ਹੀ ਕਹਿਣ ਡਈ, ਬੱਚੇ ਨੂੰ ਲੈ ਕੇ ਹੀ ਡਈ ਸੀ ਕਹਿਣ ਵੀ ਮੰਮੀ ਇੰਨਾ ਤੁਸੀਂ ਮਹਾਰਾਜ ਤੇ ਵਿਸ਼ਵਾਸ ਰੱਖਦੇ ਜੇ ਤੇ ਮੇਰੀ ਮਹਾਰਾਜ ਸੁਣਦਾ ਕਿਉਂ ਨੀ ਗਾ।
ਹਾਂਜੀ।
ਤੇ ਮੈਨੂੰ ਤਾਂ ਉਹਦੀ ਗੱਲ ਸੁਣ ਕੇ ਆਪ ਬੜਾ ਹੀ ਮੇਰੇ ਮਨ ਨੂੰ ਦੁੱਖ ਜਿਹਾ ਲੱਗਾ ਵਾ ਵੀ ਇਹਦੇ ਮਨ 'ਚ ਖਰੇ ਤੂੰ ਮੈਂ ਕੋਈ ਕਹੀ ਹੋਊ ਗੱਲ ਜਾਂ ਤਾਂ ਐਡੀ ਉਹਦੇ ਇਹੋ ਜਿਹੀ ਮਨ 'ਚ ਗੱਲ ਆਈ ਆ।
ਅੱਛਾ ਅੱਛਾ। ਮੈਂ ਕੀ ਕਹਿਣਾ ਮੰਮੀ, ਮੈਂ ਤਾਂ ਉਹਨੂੰ ਕੁਛ ਵੀ ਨਹੀਂ ਕਿਹਾ ਤੇ।
ਨਹੀਂ, ਉਹਨੂੰ ਨਾ ਸਮਝਾਇਆ ਕਰ, ਕੋਈ ਨੀ ਮਹਾਰਾਜ ਦਊਗਾ। ਉਹਨੂੰ ਵੀ ਮੈਂ ਬਥੇਰਾ ਆਨੀ ਆ, ਮਹਾਰਾਜ ਦੇ ਘਰ ਕੀ ਜਾਂਦੇ ਹੁੰਦੇ ਆ, ਡੇਰ ਨਾ ਹਨੇਰ ਨਾ ਹੋਵੇ, ਡੇਰ ਦੇ ਵਿੱਚੋਂ ਤਾਂ ਆ ਹੀ ਜਾਂਦਾ ਮਹਾਰਾਜ ਕਿਸੇ ਨਾ ਕਿਸੇ ਦੇ ਨੇੜੇ।
ਮੈਂ ਤੇ ਆਪ ਸਗੋਂ ਉਹਨੂੰ ਹੌਸਲਾ ਦਿੰਦਾ ਵਾਂ, ਹੁਣ ਇੰਨਾ ਟਾਈਮ ਹੋ ਗਿਆ ਵਾ ਦਿਲ ਤੇ ਤੇ ਚਲੋ ਪਤਾ ਆ ਹੀ ਲੱਗ ਹੀ ਜਾਂਦਾ, ਸੱਟ ਤੇ ਵੱਜਦੀ ਆ ਦਿਲ ਨੂੰ, ਪਰ ਆਖੀ ਦਾ ਹੀ ਆ, ਹੁਣ ਕੀ ਕਰਨਾ ਹੁਣ, ਜਦੋਂ ਮਹਾਰਾਜ ਨੇ ਕਰਮਾਂ 'ਚ ਹੋਊਗਾ ਆਪੇ ਦੇ ਦੇਣਾ।
ਆਪੇ ਦੇ ਦੇਣਾ ਵਾ। ਉਹ ਤੁਹਾਡੇ ਕੀ, ਮੈਨੂੰ ਤੇ ਆਪ ਬੜਾ ਹੁੰਦਾ ਵਾ, ਉਹਨੂੰ ਤੇ ਦਿਲਾਸੇ ਦੇ ਦੇਈਦੇ ਆ ਵੀ ਚੱਲ ਕੋਈ ਨੀ ਪੁੱਤ, ਆਪੇ ਮਹਾਰਾਜ ਦਊਗਾ। ਤੇ ਅੱਜ ਜਦੋਂ ਸਗੋਂ ਉਹਨੇ ਅੱਜ ਕਿਹਾ ਤੇ ਮੈਨੂੰ ਬੜਾ ਸਗੋਂ ਦੁੱਖ ਹੋਇਆ, ਮੈਂ ਕਿਹਾ ਸ਼ਾਇਦ ਕਿਤੇ ਤੂੰ ਨਾ ਆਖੀ ਹੋਵੇ ਕੋਈ ਗੱਲ।
ਨਹੀਂ, ਮੈਂ ਨਹੀਂ ਕੋਈ ਗੱਲ ਆਖੀ। ਫੋਨ ਨਾ ਕਿਸੇ ਦਾ ਆਇਆ ਹੋਵੇ ਜਾਂ ਉਹਨੇ ਕਿਸੇ ਨੇ ਕੋਈ ਗੱਲ ਕਹਿ ਦਿੱਤੀ ਹੋਵੇ ਜਾਂ ਕਿਸੇ ਦਾ ਫੋਨ ਫਾਨ ਆਇਆ ਹੋਵੇ ਇਹਨੂੰ।
ਨਹੀਂ, ਇਹ ਤਾਂ ਨਹੀਂ ਉਹਨੇ ਮੈਨੂੰ ਦੱਸਿਆ ਵੀ ਜਾਂ ਫੋਨ ਆਇਆ ਵਾ, ਉਹ ਤੇ ਬੜਾ ਹੀ ਮਨ ਜਿਹਾ ਹੋਇਆ ਸੀ ਉਹਦਾ। ਤੇ ਚੱਲ ਠੀਕ ਆ, ਨਾ ਤੂੰ ਉਹਨੂੰ ਕੋਈ ਗੱਲ ਆਖੀ, ਉਹਨੂੰ ਸਮਝਾਇਆ ਹੀ ਕਰ।
ਹੈ ਕਿੱਥੇ ਆ ਹੁਣ?
ਇੱਥੇ ਹੀ ਹੋਣੀ ਆ ਬਾਹਰ।
ਕੋਈ ਨਹੀਂ ਮੰਮੀ, ਮੈਂ ਕਰਦਾ ਉਹਦੇ ਨਾਲ ਗੱਲ ਕਿ ਕੀ ਗੱਲ ਹੈ, ਹੈਂ।
ਨਹੀਂ, ਉਹਨੂੰ ਪੁੱਛ, ਹਾਂ ਹਾਂ, ਪੁੱਛ ਉਹਨੂੰ।
ਪੁੱਛਦਾ ਮੈਂ ਉਹਨੂੰ। ਠੀਕ ਆ।
ਹੋ ਗਈ ਜੇ ਤਿਆਰ?
ਆਹੋ, ਹੋ ਗਿਆ, ਹੋ ਗਿਆ ਤਿਆਰ। ਰੋਟੀ ਲਿਆ, ਰੋਟੀ ਖਾ ਲਈ ਹੈ।
ਮੈਂ ਕਹਿੰਦੀ ਹਰਦੀਪ ਨੂੰ ਲਿਆ ਕੇ ਆਵੇ ਰੋਟੀ।
ਇੱਧਰ ਹੀ ਮੈਂ।
ਹਾਂ, ਦੱਸੋ।
ਮੰਮੀ ਡਈ ਆਖਣ ਵੀ ਕੀ ਗੱਲ ਆ, ਉਹ ਬੜੀ ਢਿੱਲੀ ਮੱਠੀ ਜੀ ਆ, ਇਹਨੇ ਆਖਿਆ ਕੁਛ ਤੈਨੂੰ?
ਨਹੀਂ, ਮੈਨੂੰ ਕਿਸੇ ਨੇ ਕੀ ਆਖਣਾ, ਕਿਉਂ ਮੈਂ ਕੀ ਮੰਮੀ ਨੂੰ ਤੇ ਮੈਂ ਕੁਛ ਨਹੀਂ ਕਿਹਾ।
ਹੂੰ। ਕੀ ਪਤਾ ਆਂਦੀ ਬੜੀ ਉਹ ਮੈਨੂੰ ਐ ਜੇ ਲੱਗਣ ਡਈ ਜਿਵੇਂ ਬੜੀ ਉਦਾਸ ਜਿਹੀ ਹੁੰਦੀ ਜਾਂ ਜੇ ਕਿਸੇ ਨੇ ਕੁਛ ਕਿਹਾ ਹੋਵੇ ਇਹਨੂੰ। ਮੈਨੂੰ ਪੁੱਛਣ ਡਏ ਵੀ ਤੂੰ ਤੇ ਨੀ ਕੁਛ ਆਖਿਆ? ਮੈਂ ਕਿਹਾ ਮੈਂ ਤਾਂ ਉਹਨਾਂ ਨਾਲ ਕੋਈ ਗੱਲ ਹੀ ਨਹੀਂ ਕੀਤੀ।
ਨਹੀਂ ਨਹੀਂ ਬਾਊ, ਮੈਂ ਤੇ ਨਹੀਂ ਉਦਾਸ, ਮੈਂ ਕਿ ਮੈਨੂੰ ਕਿਸੇ ਨੇ ਕੀ ਕਹਿਣਾ ਵਾ, ਓਦਾਂ ਹੀ ਬਸ ਮੇਰਾ ਮਨ ਜਿਹਾ ਹੀ ਨਹੀਂ ਖਲੋਂਦਾ।
ਐਵੇਂ ਨਾ ਤੂੰ ਟੈਨਸ਼ਨ ਲਿਆ ਕਰ, ਮਨ ਮੂਨ ਆਪੇ ਕੋਈ ਨੀ ਮਰਵਾ, ਪਰਮਾਤਮਾ ਬੈਠਾ ਉੱਤੇ ਆ, ਉਹਨੂੰ ਫਿਕਰ ਸਾਰਿਆਂ ਦਾ ਹੀ।
ਉਹ ਤਾਂ ਗੱਲ ਤੁਹਾਡੀ ਠੀਕ ਆ,
ਆਹੋ, ਐਡੀ ਨੀ ਚਿੰਤਾ ਕਰੀਦੀ ਹੁੰਦੀ, ਕੋਈ ਗੱਲ ਨਹੀਂ ਆ।
ਪਰ ਇੱਕ ਗੱਲ ਹੈਗੀ ਆ, ਜਿੰਨਾ ਮੰਮੀ ਰੱਬ ਦਾ ਨਾਂ ਲੈਂਦੇ ਆ ਤੇ ਤੁਸੀਂ ਆਂਦੇ ਰੱਬ ਹੈਗਾ, ਮੈਨੂੰ ਤੇ ਨਹੀਂ ਰੱਬ ਫਿਰ ਕਿਤੇ ਦੀਦਾ।
ਰੱਬ ਹੈਗਾ ਤਾਂ ਅਸੀਂ ਤੁਰੇ ਫਿਰਦੇ ਆਂ, ਜੇ ਰੱਬ ਨਾ ਹੋਵੇ ਤਾਂ ਅਸੀਂ ਤੁਰੇ ਫਿਰਾਂਗੇ? ਹੈਂ?
ਆਪੇ ਆਂਦੇ ਰੱਬ ਸਾਰਿਆਂ ਦੀ ਸੁਣਦਾ, ਰੱਬ ਸਾਰਿਆਂ ਦੀ ਸੁਣਦਾ, ਤੇ ਮੇਰੀ ਤੇ ਰੱਬ ਨੇ ਸੁਣੀ ਨੀ, ਇੰਨੇ ਸਾਲ ਹੋ ਗਏ।
ਕੀ ਪਤਾ ਮਹਾਰਾਜ ਸਾਡੀ ਲੇਟ ਸੁਣ ਲੇ ਥੋੜੀ ਬਹੁਤੀ।
ਕਿੰਨੀ ਕੁ ਲੇਟ, ਤੁਹਾਡੇ ਸਾਹਮਣੇ ਕਿੰਨੇ ਸਾਲ ਤੇ ਹੋ ਗਏ ਆ। ਹੁਣ ਤੇ ਆਂਢ ਗੁਆਂਢ ਰਿਸ਼ਤੇਦਾਰਾਂ 'ਚ ਵੀ ਗੱਲਾਂ ਹੋਣ ਡੈ ਪਈਆਂ ਵਾ।
ਇਹਦਾ ਮਤਲਬ ਫਿਰ ਤੈਨੂੰ ਕਿਸੇ ਦਾ ਫੋਨ ਆਇਆ ਹੋਣਾ ਵੀ ਜਿਹੜੇ ਤੂੰ ਬੈਠੀ ਆਂ ਉਦਾਸ, ਕਿਉਂਕਿ ਮੰਮੀ ਨੇ ਮੈਨੂੰ ਕੁਝ।
ਯਾਰ, ਤੁਸੀਂ ਐਵੇਂ ਇਦਾਂ ਦੀ ਕੋਈ ਗੱਲ ਨਾ ਸੋਚਿਆ ਕਰੋ। ਮੈਨੂੰ ਕਿਸੇ ਦਾ ਫੋਨ ਨਹੀਂ ਆਇਆ, ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ, ਮੇਰਾ ਆਪਣਾ ਹੀ ਮਨ ਦੀ ਗੱਲ ਆ। ਮੈਂ ਮੰਮੀ ਨਾਲ ਕਰਤੀ ਤੇ ਮੰਮੀ ਨੇ ਗੱਲ ਤੁਹਾਡੇ ਨਾਲ ਕਰਤੀ ਆ, ਤੇ ਮੈਂ ਤੇ ਵੈਸੇ ਕੀਤੀ ਆ। ਚਲੋ ਜੇ ਤੁਹਾਨੂੰ ਨਹੀਂ ਚੰਗੀ ਲੱਗੀ, ਮੈਂ ਅੱਗੇ ਤੋਂ ਨਹੀਂ ਕਰਦੀ।
ਤੂੰ ਨਾ ਐਵੇਂ ਦਿਲ ਤੇ ਲਿਆ ਕਰ ਕੋਈ ਗੱਲ। ਮੰਮੀ ਸਵੇਰੇ ਗੁਰਦੁਆਰੇ ਜਾਂਦੀ ਆ ਤੇ ਬਹੁਤੀ ਗੱਲ ਤੂੰ ਨਾਲ ਉਹਦੇ ਚੱਲ ਜਿਆ ਕਰ, ਆਪੇ ਮਹਾਰਾਜ ਸੁਣੂਗਾ। ਜਾ ਕੇ ਅਰਦਾਸ ਬੇਨਤੀ ਕਰੋਗੇ, ਕੋਈ ਨੱਕ ਰਗੜੋਗੇ, ਪ੍ਰਮਾਤਮਾ ਆਪੇ ਦਊਗਾ, ਕੋਈ ਗੱਲ ਨਹੀਂ ਆ। ਉਹ ਇੰਨੀ ਝੋਲੀਆਂ ਭਰਦਾ ਸਾਰਿਆਂ ਦੀ, ਸਾਡੀ ਕਿਹੜੀ ਉਹਨਾਂ ਨੇ ਭਰਨੀ ਕਦੇ। ਦੇ ਰਿਹਾ, ਅੰਧੇਰ ਨਹੀਂ ਰੱਬ ਦੇ ਘਰ।
ਚਲੋ ਕੋਈ ਨਹੀਂ, ਠੀਕ ਹੈ ਜੀ।
ਹੈਂ?
ਠੀਕ ਹੈ, ਕੋਈ ਨੀ। ਸਾਰੇ ਆਂਦੇ ਆ ਰੱਬ ਹੈਗਾ, ਰੱਬ ਹੈਗਾ ਵਾ। ਜਿੱਦਣ ਮੇਰੀ ਸੁਣੂਗਾ ਰੱਬ, ਮੇਰੀ ਝੋਲੀ ਭਰੂਗਾ, ਮੈਂ ਤੇ ਉਦਣ ਹੀ ਮੰਨੂਗੀ ਵੀ ਆਹੋ ਰੱਬ ਹੈਗਾ ਵਾ। ਚੱਲ ਅੱਛਾ, ਜੇ ਆਂਦੇ ਆ ਹੈਗਾ ਵਾ ਤੇ ਸ਼ਾਇਦ ਕਿਤੇ ਰੱਬ ਮੇਰੀ ਵੀ ਸੁਣ ਹੀ ਲਵੇ। ਰੱਬਾ, ਜੇ ਤੂੰ ਹੈਗਾ ਵਾ ਆ ਤੇ ਛੇਤੀ ਮੇਰੀ ਝੋਲੀ ਭਰ ਦੇ। ਜੇ ਏਦਾਂ ਮੈਂ ਤਰਲੇ ਜਿਹੇ ਲੈਂਦੀ ਰਹੀ ਆ ਤੇ ਮੇਰਾ ਤੇ ਹੁਣ ਆ ਮਨ ਹੀ ਦੁਖੀ ਜਿਹਾ ਹੋ ਗਿਆ ਵਾ। ਚਲੋ ਵਾਹਿਗੁਰੂ ਸਰਬੱਤ ਦਾ ਭਲਾ ਹੀ ਕਰੀ।
ਦੀਪ ਪੁੱਤ, ਰੋਟੀ ਪੱਕੀ ਹੈ ਤੇ ਫਿਰ ਫੜਾ ਡੈਡੀ ਆਪਣੇ ਨੂੰ।
ਹਾਂਜੀ ਮੰਮੀ, ਬਸ ਆ ਗਏ, ਰੋਟੀ ਪੱਕੀ ਲਿਆਉਣੀ। ਹੋ ਗਏ ਡੈਡੀ ਤਿਆਰ?
ਹਾਂ, ਹੋ ਗਏ ਆ।
ਚਲੋ ਮੈਂ ਲਿਆ।
ਚੱਲ ਲੈ ਆ। ਫੜਾ ਗਈ ਰੋਟੀ ਹਰਦੀਪ?
ਆਹ ਫੜਾਈ ਫੜਾਈ। ਕੁੜੀ ਵੇਖ ਲਾ ਚੰਗੀ ਹੋਏ, ਇੱਕ ਵਾਰੀ ਆਖਿਆ ਲਿਆਉਂਦੀ ਹੈ ਰੋਟੀ, ਰੋਟੀ ਰਾਟੀ ਜੋ ਚਾਹੀਦਾ ਹੋਵੇ ਉਸੇ ਲੈ ਆਉਂਦੀ।
ਹੈਗੀ ਤੇ ਹਰਦੀਪ ਬਹੁਤ ਚੰਗੀ ਆ, ਪਰ ਇਹ ਆ ਵੀ ਅੱਜ ਸਵੇਰ ਦੀ ਨਾ ਬਹੁਤੀ ਢੇਰੀ ਜਿਹੀ ਢਾਹ ਕੇ ਬਹਿ ਗਈ ਆ।
ਕਿਉਂ, ਕੀ ਗੱਲ?
ਇਹੋ ਹੀ ਵੀ ਬੱਚੇ ਨੂੰ ਲੈ ਕੇ ਹੀ ਕਹਿੰਦੀ, ਮੰਮੀ ਇੰਨਾ ਚਿਰ ਹੋ ਗਿਆ ਵਿਆਹ ਨੂੰ, ਕਿਤੇ ਇੰਨਾ ਕਹਿੰਦੀ ਤੈਨੂੰ ਰੱਬ ਤੇ ਯਕੀਨ ਆ, ਤੇ ਰੱਬ ਤੇ ਬੋੜਦਾ ਨੀ ਗਾ।
ਉਹ ਰੱਬ ਤੇਰਾ ਕੀਤਾ ਕਿੱਥੇ, ਤੂੰ ਰੱਬ ਰੱਬ ਕਰੀ ਜਾਂਦਾ, ਸਾਨੂੰ ਰੱਬ ਦੀਦਾ ਨਹੀਂ, ਅਸੀਂ ਬਥੇਰਾ ਕਰਕੇ ਵੇਖ ਲਿਆ।
ਇੰਨਾ ਨੀ ਨਾ ਫੇਰ ਵੀ ਰੱਬ ਤੋਂ ਵਿਸ਼ਵਾਸ ਆਪਣਾ ਚੁੱਕੀ ਦਾ, ਵਿਸ਼ਵਾਸ ਰੱਖੀਦਾ ਵਾ। ਮੈਨੂੰ ਤੇ ਬੜਾ ਵਿਸ਼ਵਾਸ ਵਾ ਮਹਾਰਾਜ ਦੇ ਵੀ ਆਪੇ ਦਊਗਾ ਮਹਾਰਾਜ, ਚੱਲ ਪੁੱਤ ਨੀ ਤੇ ਧੀ ਦਊਗਾ, ਚੱਲ ਆਪਣੇ ਆਰੇ ਤੇ ਲੱਗਣਗੇ।
ਉਹ ਧੀ ਦੇ ਤੇ ਪੁੱਤ ਦੇ ਤੇ ਬਰਾਬਰ ਹੀ ਆ, ਸਾਡੇ ਇੱਕੋ ਹੀ ਆ, ਧੀ ਪੁੱਤ 'ਚ ਕੀ ਫਰਕ ਹੁੰਦਾ ਵਾ?
ਨਹੀਂ, ਫਰਕ ਤੇ ਚਲੋ ਕੋਈ ਨਹੀਂ ਹੁੰਦਾ, ਚਲੋ ਮਹਾਰਾਜ ਦਵੇ ਸਹੀ।
ਚਲੋ ਮਹਾਰਾਜ ਆਪੇ ਸੁਣੂਗਾ, ਤੂੰ ਮਹਾਰਾਜ ਤੇ ਜਿਹਨੂੰ ਵਿਸ਼ਵਾਸ ਆ ਸੁਣੂਗਾ ਆਪੇ।
ਨਹੀਂ, ਮੈਨੂੰ ਤੇ ਬਹੁਤ ਮਹਾਰਾਜ ਤੇ ਵਿਸ਼ਵਾਸ ਵਾ, ਉਹ ਨਹੀਂ ਦੇਣਾ ਵਾ, ਉਹਦੇ ਕੋਈ ਮੰਗੀਏ ਤੇ ਉਹਨੇ ਦੇਣਾ ਵਾ, ਤੇ ਮੰਗਦੀ ਵੀ ਮੈਂ ਉਹਦੇ ਕੋਲ ਹੀ ਆ, ਮਹਾਰਾਜ ਨੇ ਦੇਣਾ ਵਾ ਤੇ ਦਊ ਜ਼ਰੂਰ, ਪਰ ਉਹਨੂੰ ਥੋੜਾ ਵਿਸ਼ਵਾਸ ਨਹੀਂ ਕੁੜੀ ਨੂੰ ਹੈਗਾ ਅਜੇ।
ਕੋਈ ਗੱਲ ਨਹੀਂ, ਕਰੂ ਵਿਸ਼ਵਾਸ ਕਰਨਾ ਚਾਹੀਦਾ।
ਉਹ ਇਹੋ ਹੀ ਡੱਕੋ ਡੋਲੇ ਚ ਖਾਂਦੀ ਰਹਿੰਦੀ ਆ, ਮਨ ਚ ਹੁੰਦਾ ਹੁੰਦਾ ਵੀ ਹੈਗਾ ਵਾ ਕਿ ਕਿਹੜਾ ਨਹੀਂ ਹੁੰਦਾ।
ਆਹੋ, ਇੰਨਾ ਚਿਰ ਹੋ ਗਿਆ ਵਾ, ਉਹ ਵੀ ਕੀ ਕਰੇ ਵਿਚਾਰੀ ਫਿਰ। ਤੂੰ ਰੱਬ ਰੱਬ ਕਹੀ ਜਾਂਦੀ, ਮੈਨੂੰ ਤਾਂ ਆਪ ਨੀ ਰੱਬ ਦੀਦਾ, ਤੇਰਾ ਕਿੱਥੇ ਆ ਰੱਬ ਸੁਣ ਨਹੀਂ ਡਿਆ।
ਨਹੀਂ ਦਊਗਾ ਮਹਾਰਾਜ। ਉਹਨੂੰ ਇਹ ਹੁੰਦਾ ਵਾ ਕਿ ਮੇਰੇ ਕੋਲ ਚਲੋ ਕੋਈ ਬੱਚਾ ਹੋਵੇ ਵੀ ਮੈਂ ਵੀ ਆਪਣਾ ਲੈ ਕੇ ਬਵਾਂ। ਸਾਰੀ ਦਿਹਾੜੀ ਇਹੋ ਹੀ ਆ ਨਾ, ਕਦੀ ਆਹ ਕੰਮ ਕਰ ਲਾ, ਕਦੀ ਉਹ ਕੰਮ ਕਰ ਲਾ। ਕੰਮ 'ਚ ਹੀ ਆ, ਆਪਣਾ ਬੱਚਾ ਹੋਵੇ ਤੇ ਕਿਤੇ ਲੈ ਕੇ 10 ਮਿੰਟ ਬਵੇ।
ਉਹ ਇਹ ਤਾਂ ਗੱਲ ਹੈਗੀ, ਕੰਮ ਤੇ ਫਿਰ ਕਰਨਾ ਹੀ ਪੈਣਾ ਵਾ, ਕੰਮ ਕੀਤੇ ਗੁਜ਼ਾਰਾ ਹੈ ਨਹੀਂ।
ਨਹੀਂ ਚਲੋ ਕੰਮ ਆਪਣੀ ਜਗ੍ਹਾ, ਬੱਚਾ ਆਪਣੀ ਜਗ੍ਹਾ ਹੁੰਦਾ ਵਾ।
ਮੁੰਡੇ ਨੇ ਤਾਂ ਨਹੀਂ ਕੁਛ ਕਿਹਾ ਕੁੜੀ ਨੂੰ?
ਨਹੀਂ, ਮੁੰਡੇ ਨੇ ਤੇ ਨਹੀਂ ਕਿਹਾ। ਕੱਲ ਨੂੰ ਮੈਂ ਪੁੱਛ ਲਿਆ ਸੀ।
ਹਾਂ।
ਮੈਂ ਉਹਨੂੰ ਆਖਿਆ, ਮੈਂ ਕਿਹਾ ਮੈਨੂੰ ਦੱਸ ਜੇ ਕੁਛ ਕੁੜੀ ਨੂੰ ਆਖਿਆ ਹੀ ਹੈ ਤੇ।
ਹਾਂ।
ਤੇ ਆਂਦਾ ਵੀ ਨਹੀਂ, ਮੈਂ ਤੇ ਕੁਛ ਨਹੀਂ ਕਿਹਾ।
ਹਾਂ।
ਵੀ ਉਹਦੇ ਆਪਣੇ ਮਨ 'ਚ ਪਤਾ ਨਹੀਂ ਕੀ ਗੱਲ ਆਈ ਸੀ।
ਕੀ ਮਨ ਚ ਆਈ, ਸਮਝਾਉਣਾ ਸੀ ਉਹਨੂੰ, ਕੀ ਮਨ ਦੇ ਵਿੱਚ ਗੱਲ ਆਈ।
ਨਹੀਂ, ਮੈਂ ਤੇ ਆਪ ਬਥੇਰਾ ਸਮਝਾਇਆ, ਫਿਰ ਉਹਨੇ ਰਵਿੰਦਰ ਨੇ ਵੀ ਸਮਝਾਇਆ ਵੀ ਮੈਂ ਕਹੀ ਤੈਨੂੰ ਕੋਈ ਉਹੋ ਜਿਹੀ ਗੱਲ ਕਹੀ ਆ ਵੀ ਜਿੱਦਾਂ ਲੋਕੀ ਉਹ ਭਲਾ ਅੱਜ ਕੱਲ੍ਹ ਤਾਨੇ ਮਿਹਣੇ ਮਾਰਦੇ ਆ, ਇਹੋ ਜਿਹੀ ਗੱਲ ਤੇ ਆਪਣੇ ਘਰ 'ਚ ਹੈ ਨਹੀਂ ਕਿਤੇ, ਨਾ ਹੀ ਕੁੜੀ ਨੂੰ ਕੋਈ ਮਾੜੀ ਗੱਲ ਕਹਿਣੀ ਆ।
ਆਹੋ। ਆਹੋ। ਹੂੰ ਹੂੰ। ਠੀਕ ਹੈ, ਠੀਕ।
ਵੀ ਸਾਡੀ ਉਹ ਧੀ ਆ, ਅਸੀਂ ਆਪਣੇ ਵਿਆਹ ਕੇ ਲਿਆਂਦੀ ਆ।
ਆਹੋ ਹੂੰ ਹੂੰ।
ਤੇ ਸਾਨੂੰ ਮਹਾਰਾਜ ਤੇ ਵਿਸ਼ਵਾਸ ਰੱਖਣਾ ਚਾਹੀਦਾ, ਆਪੇ ਮਹਾਰਾਜ ਨੇ ਦੇਣਾ ਵਾ।
ਬਿਲਕੁਲ ਬਿਲਕੁਲ।
ਉਹਦੇ ਕੋਲ ਮੰਗਣਾ ਤੇ ਉਹਨੇ ਦੇਣਾ ਵਾ।
ਹੂੰ ਹੂੰ।
ਚਲੋ ਤੁਸੀਂ ਫਿਰ ਖਾਓ ਰੋਟੀ।
ਠੀਕ ਹੈ, ਠੀਕ ਹੈ, ਠੀਕ। ਚਲੋ।
ਮੰਮੀ ਡੈਡੀ ਕਿੱਥੇ ਗਏ?
ਉਹਨਾਂ ਨੂੰ ਫੋਨ ਕਿਸੇ ਦਾ ਆਇਆ ਸੀਗਾ ਤੇ ਮੈਨੂੰ ਵੀ ਨਹੀਂ ਦੱਸ ਕੇ ਗਏ ਵੀ ਕਿੱਥੇ ਚੱਲੇ ਆ। ਕੋਈ ਨਹੀਂ, ਆਪੇ ਆ ਜਾਣਗੇ ਜਿੱਥੇ ਕਿਤੇ ਗਏ ਹੋਣਗੇ।
ਨਹੀਂ, ਉਹ ਤੇ ਕੋਈ ਨਹੀਂ ਆ, ਭਲਾ ਮੰਮੀ ਡੈਡੀ ਕੀ ਗੱਲਾਂ ਕਰਨ ਡਏ ਸੀ ਤੁਹਾਡੇ ਨਾਲ?
ਉਹਨਾਂ ਤੇ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ।
ਨਹੀਂ, ਮੈਂ ਪਾਣੀ ਫੜਾਉਣ ਗਈ, ਮੈਂ ਸੁਣ ਲਿਆ, ਡੈਡੀ ਵੀ ਬੱਚੇ ਵੱਲੋਂ ਕੋਈ ਡਏ ਸੀ ਗੱਲ ਕਰਨ।
ਬੱਚੇ ਵੱਲੋਂ ਤੇ ਫਿਰ ਹੁਣ ਸਾਰਿਆਂ ਨੂੰ ਪਰੇਸ਼ਾਨੀ ਹੈਗੀ ਆ।
ਪਰ ਤੁਸੀਂ ਆਖ ਦਿੰਦੇ ਜੇ ਰੱਬ ਤੇ ਯਕੀਨ, ਵੇਲੋ ਡੈਡੀ ਨੇ ਵੀ ਕਹਿਤਾ ਆ ਵੀ ਇੰਨੇ ਸਾਲ ਹੋ ਗਏ ਆ, ਤੁਹਾਡਾ ਰੱਬ ਕਿੱਥੇ ਆ, ਸਾਨੂੰ ਤੇ ਦਿਖਿਆ ਨਹੀਂ ਆ।
ਚਲੋ ਉਹਨੇ ਵੀ ਇਹੋ ਗੱਲ ਕਹੀ ਆ ਫਿਰ ਰੱਬ ਕਿੱਥੇ ਆ, ਪਰ ਨਹੀਂ, ਰੱਬ ਹੈਗਾ ਵਾ, ਰੱਬ ਹੈਗਾ ਤੇ ਫੇਰ ਹੀ ਅਸੀਂ ਮੰਨਦੇ ਆ।
ਚਲੋ।
ਤੇ ਉਹਦੇ ਤੇ ਵਿਸ਼ਵਾਸ ਵਾ ਤੇ ਮਹਾਰਾਜ ਨੇ ਦੇਣਾ, ਤੇ ਤੂੰ ਵੀ ਐਵੇਂ ਮਨ ਨਾ ਇੰਨਾ ਹੌਲਾ ਕਰਿਆ ਕਰ। ਮੈਨੂੰ ਤੇ ਤੇਰੀ ਸਮਝ ਨਹੀਂ ਕੋਈ ਲੱਗੀ, ਅੱਗੇ ਤੇ ਤੂੰ ਕਦੀ ਪੁੱਤ ਇਹੋ ਜਿਹੀ ਗੱਲ ਨਹੀਂ ਕਦੀ ਕੀਤੀ, ਤੇ ਹੁਣ ਇਸ ਤਰ੍ਹਾਂ ਕਿਉਂ ਕਰਦੀ ਆ?
ਮੇਰੀ ਸਮਝ ਨਹੀਂ ਮੰਮੀ ਤੁਹਾਨੂੰ ਲੱਗਣੀ, ਤੁਹਾਨੂੰ ਨਹੀਂ ਪਤਾ ਮੇਰੇ ਦਿਲ 'ਚ ਕੀ ਚੱਲੀ ਜਾਂਦਾ ਹੁਣ।
ਮੈਨੂੰ ਪਤਾ ਵਾ ਤੇਰੇ ਦਿਲ 'ਚ ਕੀ ਚੱਲਦਾ, ਜਾਂ ਤੇ ਦੱਸ ਮੈਨੂੰ ਕਦੀ ਤੈਨੂੰ ਕੁਛ ਅਸੀਂ ਕਿਹਾ ਵਾ ਜਾਂ ਕਦੀ ਤੈਨੂੰ ਰਵਿੰਦਰ ਨੇ ਕਿਹਾ? ਕਦੀ ਉਹਨੇ ਵੀ ਨੀ ਤੈਨੂੰ ਕਦੀ ਕੁਛ ਕਿਹਾ ਤੇ ਗੱਲ ਕਦੀ ਆਖੀ ਨੀ ਕੋਈ।
ਗੱਲ ਕੋਈ ਨਹੀਂ ਆ ਮੰਮੀ, ਮੈਨੂੰ ਵੀ ਪਤਾ ਵਾ, ਪਰ ਮੈਨੂੰ ਇਹ ਆ ਵੀ ਟਾਈਮ ਜ਼ਿਆਦਾ ਹੁੰਦਾ ਜਾਂਦਾ ਵਾ ਤੇ ਹੁਣ ਸਾਰਿਆਂ ਦੇ ਦਿਲਾਂ 'ਚ ਇਹ ਖਿਆਲ ਆਉਣ ਲੱਗ ਪਿਆ, ਇੱਕ ਤੁਸੀਂ ਪਤਾ ਨਹੀਂ ਕਿਉਂ ਪੱਥਰ ਬਣ ਕੇ ਬਹਿ ਗਏ ਜੇ ਤੁਸੀਂ।
ਉਹ ਤਾਂ ਮੈਂ ਫਿਰ ਪੱਥਰ ਕੀ ਜਾਂਦੇ ਹੁੰਦੇ, ਬਣਨਾ ਹੀ ਪੈਣਾ ਮੈਨੂੰ ਵਿਸ਼ਵਾਸ ਆ ਮਹਾਰਾਜ ਤੇ, ਪਰ ਜੇ ਫਿਰ ਮੈਂ ਵੀ ਏਦਾਂ ਕਰੀ ਜਾਵਾਂ ਤੇ ਫਿਰ ਅਸੀਂ ਜੀਵਾਂਗੇ ਕਿੱਦਾਂ?
ਉਹ ਤੇ ਗੱਲ ਤੁਹਾਡੀ ਠੀਕ ਆ।
ਤੇ ਤੂੰ ਵੀ ਨਾ ਏਦਾਂ ਕਰਿਆ ਕਰ, ਤੇ ਤੂੰ ਹਾਂ ਸਬਜ਼ੀ ਛੱਡ ਤੇ ਚਾਹ ਘੁੱਟ ਬਣਾ ਤੇ ਬਹਿ ਕੇ ਸਾਰੇ ਜਾਣੇ ਪੀਏ।
ਚਲੋ ਕੋਈ ਨਹੀਂ, ਮੈਂ ਬਣਾ ਦਿੰਦੀ ਹਾਂ।
ਕੱਟੀ ਆ ਤੇ ਮੈਂ ਸਬਜੀ।
ਹਾਂ, ਮੈਂ ਸਬਜ਼ੀ ਕੱਟ ਹੀ ਲਵਾਂ, ਬਣਾ ਲਈ ਸਬਜ਼ੀ।
ਡੈਡੀ ਗਿਆ ਕਿਤੇ?
ਪਤਾ ਨੀ, ਫੋਨ ਆਇਆ ਸੀ ਉਹਨਾਂ ਨੂੰ ਤੇ ਚੱਲ ਗਏ ਚੁੱਪ ਕਰਕੇ, ਦੱਸਿਆ ਕੁਛ ਨੀ ਉਹਨਾਂ ਨੇ।
ਗਿਆ ਕਿੱਥੇ ਆ, ਪਤਾ ਕੋ?
ਨਹੀਂ ਨਹੀਂ, ਦੱਸ ਕੇ ਨਹੀਂ ਗਏ ਵੀ ਕਿੱਥੇ ਚੱਲੇ ਆ।
ਅੱਛਾ, ਤੇ ਉਹ ਹਰਦੀਪ ਮੈਨੂੰ ਕੱਲ ਕਹਿਣ ਡਈ ਸੀ, ਉਹ ਸਮਾਨ ਜਿਹਾ ਪ੍ਰੈਸ ਦਾ ਇੱਕ ਤੇ ਇੱਕ ਉਹ ਮਸ਼ੀਨ ਦਾ ਖਣੀ ਕੀ ਨਹੀਂ ਚੱਲਦਾ, ਤੇ ਉਹ ਡੈਡੀ ਨੂੰ ਕਹਿਣਾ ਸੀ ਉਹ ਸਮਾਨ ਜਿਹਾ ਮੰਗਾਉਣ ਵੱਲੋਂ, ਨਾਲੇ ਪ੍ਰੈਸ ਠੀਕ ਕਰਾਉਣੀ ਹੈ ਤੇ ਉਹਨਾਂ ਨੂੰ ਦੱਸ ਦੇਣਾ, ਕਹਿ ਦੇਣਾ ਸੀ, ਕਰਾ ਲਿਆਉਂਦੇ ਜੇ ਚੱਲੇ ਸ਼ਹਿਰ।
ਤੇ ਉਹ ਮੈਨੂੰ ਤੇ ਦੱਸਿਆ ਨੀ ਹਰਮੀਤ, ਹਰਦੀਪ ਨੇ ਮੈਨੂੰ ਦੱਸ ਦਿੰਦੀ ਤੇ ਚੱਲ ਮੈਂ ਕਹਿ ਦਿੰਦੀ ਵੀ ਚੱਲ ਲੈ ਜਾਓ ਪ੍ਰੈਸ ਕਰਾ ਲਿਆਓ ਠੀਕ।
ਉਹ ਹੁਣ ਫਿਰ ਮੈਂ ਫਿਰ ਜਾਵਾਂ, ਮੈਂ ਉਹ ਕਰਾ ਲਿਆਵਾਂ ਫਿਰ।
ਆਹੋ, ਫਿਰ ਉਹ ਤੇ ਤੁਹਾਨੂੰ ਤੁਸੀਂ ਪਤਾ ਕੱਪੜੇ ਪ੍ਰੈਸ ਕਰਨੇ ਹੁੰਦੇ ਰੋਜ਼, ਫਿਰ ਉਹ ਤੇ ਕਰਾਉਣੀ ਪੈਣੀ ਆ ਤੇ ਮਸ਼ੀਨ ਵੀ ਕਰਾਉਣੀ ਪੈਣੀ ਆ।
ਆਹ ਜੇ ਕੱਪੜੇ ਧੋਣੇ ਹੁੰਦੇ ਆ, ਮੈਨੂੰ ਕਿੰਨੇ ਦਿਨਾਂ ਦੀ ਆਖਣ ਡਈ ਆ ਤੇ ਉਹ ਵੀ ਚੁੱਪ ਕਰਕੇ ਚੱਲ ਗਏ, ਦੱਸ ਕੇ ਨਹੀਂ ਗਏ।
ਆਹ ਉਹ ਦੱਸ ਕੇ ਜਾਂਦੇ, ਚੱਲ ਉਹਨਾਂ ਨੂੰ ਹੁੰਦੇ ਵੀ ਜੇ ਚੱਲੇ ਜੇ ਸ਼ਹਿਰ ਤੇ ਲੈ ਲੈ ਜਾਓ ਨਾਲ।
ਹੂੰ।
ਕਰਾ ਲਿਆਓ ਠੀਕ ਆ।
ਹਰਦੀਪ ਕਿੱਥੇ ਮੰਮੀ?
ਹਰਦੀਪ ਨੂੰ ਮੈਂ ਚਾਹ ਆਖਿਆ ਸੀ ਬਣਾ ਕੇ ਲਿਆ, ਚਾਹ ਡਈ ਹੋਣੀ ਬਣਾਉਣ।
ਆ ਚੱਲ ਚਾਹ ਪੀਨੇ ਘੁੱਟ, ਰੋਟੀ ਠਹਿਰ ਕੇ ਖਾ ਲਾਂਗੇ।
ਆਹ ਚੱਲ ਡਈ ਆ ਬਣਾਉਣ, ਜਾ ਵੇਖ ਭਲਾ।
ਹਰਦੀਪ।
ਹਾਂਜੀ।
ਆਪਣਾ ਡੈਡੀ ਗਿਆ ਸ਼ਹਿਰ ਤੇ ਤੂੰ ਮੈਨੂੰ ਵੀ ਰੌਲਾ ਪਾਉਂਦੀ ਰਹਿੰਦੀ ਆ ਵੀ ਆਹ ਚੀਜ਼ ਬਣਨ ਵਾਲੀ ਆ, ਆਹ ਚੀਜ਼ ਚਾਹੀਦੀ ਆ, ਤੇ ਉਹ ਹੁਣ ਗਿਆ, ਤੂੰ ਦੱਸਿਆ ਕਿਉਂ ਨਹੀਂ? ਮੰਮੀ ਨੂੰ ਮੈਂ ਪੁੱਛਿਆ, ਮੰਮੀ ਦੀ ਹਰਦੀਪ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ।
ਮੈਨੂੰ ਚੇਤਾ ਨਹੀਂ ਰਿਹਾ।
ਚੇਤਾ ਕਿਉਂ ਨਹੀਂ ਰਿਹਾ? ਕੀ ਗੱਲ ਆ? ਧਿਆਨ ਕਿੱਥੇ ਰਹਿੰਦਾ ਅੱਜ ਕੱਲ੍ਹ ਤੇਰਾ? ਤੈਨੂੰ ਬੜੀ ਵਾਰੀ ਆਖਿਆ ਮੈਂ ਵੀ ਤੂੰ ਐਵੇਂ ਮਾੜਾ ਆਪਣਾ ਲੋਡ ਨਾ ਪਾਇਆ ਕਰ ਬਾਹਲਾ ਤੂੰ ਦਿਮਾਗ ਤੇ ਨਾ ਇੰਨਾ ਤੂੰ ਸੋਚਿਆ ਕਰ ਕੁਛ, ਆਪੇ ਮਹਾਰਾਜ ਨੂੰ ਸਵਾਰੂਗਾ ਸਾਰਾ ਕੁਝ।
ਆਹੋ ਠੀਕ ਹੈ, ਚੱਲ ਕੋਈ ਨੀ, ਮੇਰਾ ਧਿਆਨ ਨਹੀਂ ਰਿਹਾ।
ਚੱਲ ਕੋਈ ਨਹੀਂ ਆ, ਵੇਖਦੇ ਆ, ਮੈਂ ਕਰਦਾ ਗੱਲ ਤੇ ਨਾ ਹੋ ਤੇ ਫਿਰ ਆਪਾਂ ਮੈਂ ਬਣਵਾ ਲੈਂਦਾ।
ਤੇ ਲੱਗਾ ਨੀ ਕੁਛ ਵੀ, ਵੇਖਦੀ ਆ ਬਾਅਦ ਚ ਕਿਤੇ ਕੋਈ ਜਾਂ ਇੱਧਰ ਹੋਵੇ।
ਲੈ ਭੈਣ ਜੀ ਤੇ ਇੱਧਰ ਵੜੀ ਜਾਂਦੀ, ਕੀ ਬਣ ਡਿਆ ਵਾ?
ਬਣਨਾ ਕੀ ਆ, ਵੇਖਣ ਡਈ ਆ ਵੀ ਕੋਈ ਲੱਗਦੀ ਕਤੋਰੀ ਕੱਦੂ।
ਅੱਛਾ, ਲੱਗਦੀਆਂ ਲੁਗਦੀਆਂ ਤੇ ਨਹੀਂ ਜਾਂਦੇ ਏਡੀਆਂ।
ਨਹੀਂ ਲੱਗਦੀਆਂ ਵਾ, ਓਦਾਂ ਪਰ ਇਹ ਆ ਵੀ ਲੱਗਦੀਆਂ ਵਾ ਤੇ ਆ ਸੜੀ ਬੜੀਆਂ ਜਾਂਦੀਆਂ ਵਾ, ਬਥੇਰੀਆਂ ਲੱਗਦੀਆਂ ਵਾ।
ਹੂੰ। ਆਹ ਸਾਡੀਆਂ ਵੀ ਲੱਗਣ ਡਈਆਂ, ਸਵੇਰੇ ਦੋਜੀ ਮੰਗਣ ਡਿਆ, ਕਹਿੰਦਾ ਮੈਨੂੰ ਦੋ ਲਾ ਕੇ।
ਅੱਛਾ ਅੱਛਾ।
ਮੈਂ ਖਲੋ ਜਾ, ਦੋ ਕੁ ਦਿਨ ਦਿੰਨੇ ਆ ਤੈਨੂੰ ਤੋਰੀਆਂ।
ਆਹੋ ਚੱਲ ਕੀ ਵਾਧੂ ਚੀਜ਼ ਜਿਹੜੀ ਹੁੰਦੀ ਆ।
ਕੀ ਕਰਨ ਡਈ ਨੌ ਰਾਣੀ?
ਨੂੰਹ ਰਾਣੀ ਵੀ ਡਈ ਹੋਣੀ ਆ ਕੁਛ ਕਰਨ।
ਅੰਦਰ ਹੀ ਨੀ ਮੁੱਕਦੇ ਇਹਨਾਂ ਦੇ ਤੇ ਕੰਮ ਹੀ ਨੀ ਨਿਆਣਿਆਂ ਦੇ ਮੁੱਕਦੇ ਤੇ।
ਅੰਦਰ ਹੀ। ਆਹੋ, ਨਹੀਂ ਡਈ ਆ, ਕੁਛ ਨਾ ਕੁਛ ਕਰਨਾ ਹੀ ਪੈਂਦਾ ਹੁਣ ਇਸ ਵੇਲੇ, ਤੁਹਾਨੂੰ ਪਤਾ ਵਾ ਵੀ ਕੰਮ ਹੁੰਦਾ ਵਾ।
ਆਹ ਤਾਂ ਹੀ ਤੇ ਕਿਹਾ।
ਕੱਪੜੇ ਧੋ ਲਾ, ਕਦੀ ਕੁਛ ਕਰ ਲਾ, ਕਦੀ ਕੁਛ ਕਰ ਲਾ।
ਆਹੋ, ਇਹੋ ਕੋਈ ਆ ਕਿ ਜਿਹੜੇ ਘਰ ਦੇ ਕੰਮ ਵਾ ਉਹੋ ਹੀ ਵੱਡੇ ਹੋਏ ਆ।
ਹੋਰ ਕੰਮ ਤੇ ਕਰਨੇ ਹੀ ਪੈਣੇ ਆ। ਹੋਰ ਤੁਸੀਂ ਸੁਣਾਓ?
ਇਹਨਾਂ ਨੂੰ ਹਾਂ, ਠੀਕ ਠਾਕ, ਵਧੀਆ।
ਅੱਛਾ ਅੱਛਾ, ਆਇਆ ਫੋਨ ਭਾਜੀ ਦਾ?
ਹਾਂਜੀ, ਆਇਆ, ਹੁਣੇ ਆਉਣ ਡਿਆ।
ਅੱਛਾ, ਠੀਕ ਠਾਕ ਹੈ?
ਹਾਂ, ਵਧੀਆ। ਮੁੰਡਾ ਚੱਲਿਆ ਘੁਮਾਣਾ ਨੂੰ, ਮੈਂ ਤੋਰਨਾ ਸੀ ਤੇ ਮੈਂ ਹੋ ਕੇ ਆਵਾਂ ਪਹਿਲਾਂ, ਫੇਰ ਹੀ ਜਾਂਦੀ ਆ।
ਅੱਛਾ ਅੱਛਾ।
ਆਖਣ ਡਿਆ ਨਾਲ ਚੱਲ ਮੇਰੇ ਮੰਮੀ, ਚੱਲੀਏ।
ਅੱਛਾ, ਕਿਤੇ ਕੰਮ ਜਾਣਾ ਹੋਣਾ ਵਾ?
ਆਹ ਕੰਮ ਹੀ ਥੋੜਾ ਜਿਹਾ, ਮੈਂ ਕਿਹਾ ਚੱਲ ਜਾ ਆਈਏ, ਮੁੜ ਕੇ ਉਧਰ ਇੱਕ ਘਰ ਭੋਗ ਸੀ, ਉਧਰ ਵੀ ਜਾਣਾ ਵਾ, ਉਧਰ ਹੁਣ ਜਾਇਆ ਨੀ ਜਾਣਾ, ਘਰ ਕੰਮ ਬੜਾ ਅਜੇ।
ਆਹ ਚੱਲ ਕਿਤੇ ਨਾ ਕਿਤੇ ਜਾਣਾ ਹੀ। ਆਹੋ, ਸਾਨੂੰ ਵੀ ਸੁਣਾ ਆਇਆ ਵਾ ਜਾਣ ਦਾ, ਪਰ ਮੇਰੇ ਕੋਲ ਵੀ ਨੀਗਾ ਜਾਇਆ ਜਾਣਾ।
ਆਹੋ, ਲੀੜਾ ਕੱਪੜਾ ਬੜਾ ਧੋਣ ਵਾਲਾ ਪਿਆ ਵਾ।
ਹਾਂ, ਨਹੀਂ ਫਿਰ ਆ ਮੀਂਹ ਮੂੰਹਾਂ ਦਾ ਕਰਕੇ ਨਾ ਜ਼ਿਆਦਾ ਹੀ ਫਿਰ ਕੰਮ ਜਾਵਾ ਹੋ ਜਾਂਦਾ ਵਾ ਕਰਕੇ।
ਆਹੋ, ਤਾਂ ਹੀ ਤੇ ਕਿਹਾ।
ਹੋਰ ਆਜੋ ਫਿਰ ਚਾਹ ਬਣਾਈਏ।
ਚਾਹ ਕੀ ਪੀਣੀ ਆ, ਡਈ ਹੋਣੀ ਉਹ ਵੀ, ਉਹਨੂੰ ਵੀ ਲਾਵਾਂਗੇ ਆਪਾਂ, ਕੰਮੋਂ ਢਾਵਾਂਗੇ ਵਿਚਾਰੀ ਨੂੰ।
ਆਹ ਚੱਲ ਕੋਈ ਨੀ, ਕੰਮ ਤੇ ਫਿਰ ਉੱਥੇ ਕਿੰਨਾ ਕੁ ਫਰਕ ਪੈ ਚੱਲਿਆ ਵਾ।
ਤਾਂ ਹੀ ਤੇ ਕਿਹਾ। ਲੱਗੀ ਹੋਣੀ ਉਹ ਵੀ ਝਾੜੂ ਪੋਚੇ ਨੂੰ।
ਆਹ ਡਈ ਆ ਕਰਨ।
ਚਾਹ ਤਾਂ ਸਵੇਰ ਦੀ ਦੋ ਤਿੰਨ ਵਾਰਾਂ ਪੀ ਲਈ ਆ ਤੇ ਚਾਹ ਤੇ ਹੀ ਆ ਹੁਣ, ਅਜੇ ਫੁਲਕੇ ਲਾਏ, ਅਜੇ ਠਹਿਰ ਕੇ ਖਾਣੇ ਅਸੀਂ।
ਅੱਛਾ ਅੱਛਾ।
ਰੋਟੀ ਅਸੀਂ ਠਹਿਰ ਕੇ ਖਾਂਦੇ ਹੁੰਦੇ, ਸਵਖਤੇ ਨੀ ਖਾਈ ਦੀ।
ਅੱਛਾ।
ਹੂੰ।
ਆ ਜਾ ਚੱਲੀਏ ਅੰਦਰ।
ਉਹ ਚੱਲ ਇੱਥੇ ਬਹਿ ਜਾਣੇ, ਆਵੇ ਮੰਜਾ ਡਿੱਠਾ ਵਾ, ਇੱਥੇ ਆ ਜਾਗਾ।
ਚੱਲ ਫਿਰ ਤੇਰੀ ਮਰਜ਼ੀ ਆ, ਜੇ ਇੱਥੇ ਬਹਿਣਾ ਵਾ ਤੇ ਇੱਥੇ ਬਹਿ ਜਾਓ।
ਆ ਅੰਦਰ ਕੀ ਕਰਨਾ ਵਾ, ਇੱਥੇ ਬਹਿ ਜਾ। ਨਿਕਲੀ ਨੀ ਬਾਹਰ ਅਜੇ ਨਹੁੰ ਰਾਣੀ ਤੇਰੀ।
ਫਿਰ ਅੰਦਰ ਹੀ ਕਰਨ ਡਈ, ਉਹਨੂੰ ਪਤਾ ਨਹੀਂ ਹੋਣਾ ਵੀ ਬਾਹਰ ਆਇਆ ਕੋਈ।
ਆਹੋ, ਡਈ ਹੋਣੀ ਅੰਦਰ ਹੀ ਕਿ ਅੰਦਰ ਹੀ ਮਸ਼ੀਨ ਚੋਂ ਰੱਖੀ ਕੱਪੜੇ ਧੋਣ ਨੂੰ।
ਹਾਂ, ਡਈ ਹੋਣੀ ਅੰਦਰ।